ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਇਹ ਗੱਲ ਪੁੱਛਣੀ ਚਾਹਣਾ ਹੈ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ ਉੱਨੀ ਸੌ ਇਕਿਆਸੀ ਦੀ ਸੰਧੀ ਸੀ ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ 'ਚ ਮਰਜ਼ੀ ਹੈ ਪਾਣੀ ਨਾ ਦੇਵੇ। ਤੇ ਉੱਨੀ ਸੌ ਇਕਿਆਸੀ ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ, ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧੀ ਸੰਧੀ ਕੀਤੀ ਸੀ। ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ ਉਹ ਜਾਣ ਬੁੱਝ ਕੇ ਉਲਝਾਇਆ ਗਿਆ। ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਚ। ਔਰ ਜਿਹੜੀ ਉਸ ਸਮੇਂ ਅਠੱਤਰ, ਉਨਾਸੀ, ਅੱਸੀ ਧਾਰਾ ਆਈ ਹੈ, ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ, ਬਿਜਲੀ ਦਾ ਕੰਟਰੋਲ, ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ। ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਇਹ ਗੱਲ ਪੁੱਛਣੀ ਚਾਹਣਾ ਹੈ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ ਉੱਨੀ ਸੌ ਇਕਿਆਸੀ ਦੀ ਸੰਧੀ ਸੀ, ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ 'ਚ ਮਰਜ਼ੀ ਹੈ ਪਾਣੀ ਨਾ ਦੇਵੇ। ਤੇ ਉੱਨੀ ਸੌ ਇਕਿਆਸੀ ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ, ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧੀ ਸੰਧੀ ਕੀਤੀ ਸੀ। ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ, ਉਹ ਜਾਣ ਬੁੱਝ ਕੇ ਉਲਝਾਇਆ ਗਿਆ। ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਚ। ਔਰ ਜਿਹੜੀ ਉਸ ਸਮੇਂ ਅਠੱਤਰ, ਉਨਾਸੀ, ਅੱਸੀ ਧਾਰਾ ਆਈ ਹੈ, ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ, ਬਿਜਲੀ ਦਾ ਕੰਟਰੋਲ, ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ। ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਇਹ ਗੱਲ ਪੁੱਛਣੀ ਚਾਹਣਾ ਹੈ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ ਉੱਨੀ ਸੌ ਇਕਿਆਸੀ ਦੀ ਸੰਧੀ ਸੀ, ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ 'ਚ ਮਰਜ਼ੀ ਹੈ ਪਾਣੀ ਨਾ ਦੇਵੇ। ਤੇ ਉੱਨੀ ਸੌ ਇਕਿਆਸੀ ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ, ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧੀ ਸੰਧੀ ਕੀਤੀ ਸੀ। ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ, ਉਹ ਜਾਣ ਬੁੱਝ ਕੇ ਉਲਝਾਇਆ ਗਿਆ।
ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਚ। ਔਰ ਜਿਹੜੀ ਉਸ ਸਮੇਂ ਅਠੱਤਰ, ਉਨਾਸੀ, ਅੱਸੀ ਧਾਰਾ ਆਈ ਹੈ, ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ, ਬਿਜਲੀ ਦਾ ਕੰਟਰੋਲ, ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ। ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਇਹ ਗੱਲ ਪੁੱਛਣੀ ਚਾਹਣਾ ਹੈ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ ਉੱਨੀ ਸੌ ਇਕਿਆਸੀ ਦੀ ਸੰਧੀ ਸੀ, ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ 'ਚ ਮਰਜ਼ੀ ਹੈ ਪਾਣੀ ਨਾ ਦੇਵੇ। ਤੇ ਉੱਨੀ ਸੌ ਇਕਿਆਸੀ ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ, ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧਾ ਕੀ ਸੰਧੀ ਕੀਤੀ ਸੀ। ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ, ਉਹ ਜਾਣ ਬੁੱਝ ਕੇ ਉਲਝਾਇਆ ਗਿਆ। ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ ਉੱਨੀ ਸੌ ਛਿਆਹਠ ਚ। ਔਰ ਜਿਹੜੀ ਉਸ ਸਮੇਂ ਅਠੱਤਰ, ਉਨਾਸੀ, ਅੱਸੀ ਧਾਰਾ ਆਈ ਹੈ, ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ, ਬਿਜਲੀ ਦਾ ਕੰਟਰੋਲ, ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ।